ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar blog channel ਦੇ ਉੱਪਰ। ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ ਹੋਵੋਗੇ। ਤੇ ਅੱਜ ਦੀ ਉਮੀਦ ਨਾਲ ਆਪਾਂ ਵੀਡੀਓ ਨੂੰ ਕਰਦੇ ਹਾਂ ਜੀ ਅੱਗੇ। ਤੇ ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਓ, ਤਾਂ ਕਰਕੇ ਜਿਹੜਾ ਵੀਡੀਓ ਦਾ ਨੋਟੀਫਿਕੇਸ਼ਨ ਹੈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਨਾ ਜੀ? ਤੇ ਇੱਕ ਭੈਣਾਂ ਅੱਗੇ ਰਿਕੁਐਸਟ ਹੈ ਜੀ, ਹਨਾ, ਆਪਣੀ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਦੇਖਿਆ ਕਰੋ, ਕਿਉਂਕਿ ਤੁਹਾਨੂੰ ਵੀ ਬਹੁਤ ਵੱਡੀ ਦਿੱਕਤ ਆਉਂਦੀ ਜਦੋਂ ਤੁਸੀਂ ਬਿਨਾਂ ਸਕਿੱਪ ਕੀਤੇ ਦੇਖਦੇ ਹੋ। ਤੁਹਾਨੂੰ ਨਾ ਸਾਡੇ ਸੂਟ ਪਸੰਦ ਤਾਂ ਆਉਂਦੇ ਨੇਗੇ, ਪਰ ਤੁਸੀਂ ਸਮਝ ਨਹੀਂ ਪਾਉਂਦੇ ਕਿ ਕੀ ਸਟੱਫ ਹੈ, ਕੀ ਪ੍ਰਾਈਜ਼ ਹੈ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਸਾਰਾ ਕੁਝ ਮੈਂਸ਼ਨ ਕਰਦੇ ਹਾਂ। ਜੋ ਪ੍ਰਾਈਜ਼ ਆਪਾਂ ਦੱਸਦੇ ਹਾਂ, ਫਿਕਸ ਪ੍ਰਾਈਜ਼ ਦੇ ਵਿੱਚ ਆਪਾਂ ਨੇ ਦੱਸਿਆ ਹੁੰਦਾ ਹੈਗਾ ਸਾਰਾ ਕੁਝ, ਹਨਾ, ਤੇ ਸਟੱਫ ਬਾਰੇ ਵੀ ਦੱਸਿਆ ਹੁੰਦਾ ਵੀ ਕੀ ਫੈਬਰਿਕ ਹੈਗਾ, ਕੀ ਸਟੱਫ ਹੈਗਾ, ਕਿੱਦਾਂ ਵਰਕ ਕੀਤਾ ਹੋਇਆ, ਤੇ ਆਪਾਂ ਸਾਰੀ ਜਾਣਕਾਰੀ ਜਿਹੜੀ ਵੀਡੀਓ ਦੇ ਵਿੱਚ ਦਿੰਨੇ ਹਾਂ, ਤਾਂ ਕਰਕੇ ਜ਼ਿਆਦਾ ਦਿੱਕਤ ਨਾ ਤੁਹਾਨੂੰ ਆਵੇ ਨਾ ਸਾਨੂੰ ਆਵੇ, ਹਨਾ। ਤੁਸੀਂ ਫਿਰ ਮੈਸੇਜ ਕਰਦੇ ਹੋ WhatsApp ਤੇ, ਤੇ ਤੁਸੀਂ ਪੁੱਛਦੇ ਹੋਗੇ ਵੀ ਕੀ ਪ੍ਰਾਈਸ ਦੇ ਵਿੱਚ ਹੈ, ਤੁਹਾਨੂੰ ਪਸੰਦ ਆ ਜਾਂਦਾ ਸੂਟ, ਪਰ ਤੁਸੀਂ ਪ੍ਰਾਈਸ ਦੇ ਵਿੱਚ ਕਨਫਿਊਜ਼ਨ ਹੋ ਜਾਂਦੇ ਹੋਗੇ। ਤਾਂ ਕਰਕੇ ਸਕਿੱਪ ਨਾ ਕਰਿਆ ਕਰੋ ਵੀਡੀਓ ਨੂੰ, ਪੂਰੀ ਵੀਡੀਓ ਫੁੱਲ ਵਾਚ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਸਾਰਾ ਕੁਝ ਆਪਣੀ ਵੀਡੀਓ ਦੇ ਵਿੱਚ ਹੀ ਪਤਾ ਲੱਗ ਸਕੇ, ਕਿ ਸਿਰਫ ਤੁਸੀਂ ਸਾਨੂੰ ਆਰਡਰ ਦੇ ਸਕੋ ਸਕਰੀਨਸ਼ਾਟ ਲੈ ਕੇ, ਠੀਕ ਹੈ ਨਾ ਜੀ? ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ। ਤੁਹਾਨੂੰ ਦਿਖਾਉਂਦੇ ਹਾਂ ਨੀਡਲ ਥ੍ਰੈਡ ਵਾਲੇ ਸੂਟ, ਜੋ ਕਿ ਅੱਜ ਆਪਣੇ ਕੋਲੇ ਨੀਡਲ ਥ੍ਰੈਡ ਵਾਲੇ ਵਰਕ ਹੋ ਕੇ ਆਏ ਨੇ ਸੂਟ। ਆਰਡਰ ਨੇ ਕਿਸੇ ਕਸਟਮਰ ਦੇ, ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਤੁਸੀਂ ਉਹਨਾਂ ਦੇ ਵਿੱਚੋਂ ਪਸੰਦ ਆਉਂਦਾ ਤੁਸੀਂ ਕਰਵਾ ਸਕਦੇ ਹੋ। ਆਪਣੇ ਕੋਲੇ ਪਲੇਨ ਫੈਬਰਿਕ ਹਰ ਇੱਕ ਕੁਆਲਿਟੀ ਦਾ ਹੈਗਾ ਜੀ, ਤੇ ਕਿਸੇ ਵੀ ਫੈਬਰਿਕ ਤੇ ਤੁਸੀਂ ਮਸ਼ੀਨ ਵਰਕ, ਹੈਂਡ ਵਰਕ, ਕੋਈ ਵੀ ਕਿਸੇ ਤਰ੍ਹਾਂ ਦਾ, ਕਿਉਂਕਿ ਹੁਣ ਹੈਂਡ ਵਰਕ ਵੀ ਸ਼ੁਰੂ ਹੋ ਚੁੱਕੇ ਨੇਗੇ ਵਰਕ ਭੈਣ, ਕਿਉਂਕਿ ਹੈਂਡ ਵਰਕ ਸੂਟ ਰੈਡੀ ਹੋਣ ਤੇ 15 ਤੋਂ 20 ਦਿਨ ਆਰਾਮ ਨਾਲ ਲੱਗ ਜਾਂਦੇ ਨੇ ਜੀ। ਮੰਨ ਕੇ ਚਲੋ ਜੇ ਇੱਕ ਭੈਣ ਦੋ ਤਿੰਨ ਸੂਟਾਂ ਦਾ ਆਰਡਰ ਦਿੰਦੀ ਹੈ ਤਾਂ ਮਹੀਨੇ ਤੱਕ ਉਹਨਾਂ ਦਾ ਆਰਡਰ ਕੰਪਲੀਟ ਹੁੰਦਾ ਹੈਗਾ। ਤੇ ਬਹੁਤ ਭੈਣਾਂ ਨੇ ਆਪਾਂ ਨੂੰ ਨੀਡਲ, ਸੌਰੀ, ਹੈਂਡ ਵਰਕ ਦੇ ਸੀਪੀ ਦਬਕੇ ਵਾਲੇ, ਆਰੀ ਵਰਕ ਵਾਲੇ ਆਰਡਰ ਦੇ ਰੱਖੇ ਨੇਗੇ, ਤੇ ਤੁਸੀਂ ਵੀ ਦੇਣਾ ਚਾਹੁੰਦੇ ਆ, ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਦੋਂ ਉਹ ਆਪਣੇ ਕੋਲੇ ਵਰਕ ਹੋ ਕੇ ਆ ਗਏ। ਤੇ ਜਿਹੜੇ ਆਪਣੇ ਕੋਲੇ ਵਰਕ ਹੋ ਕੇ ਆਏ ਹੋਏ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਅੱਜ ਸੂਈ ਧਾਗੇ ਵਾਲੇ ਵਰਕ ਹਲੇ ਆਪਣੇ ਕੋਲੇ ਚੱਲ ਰਹੇ ਨੇਗੇ, ਤੇ ਜਿਹੜੇ ਵਰਕ ਕੰਪਲੀਟ ਹੋ ਗਏ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆ। ਚਲੋ ਜੀ, ਦੇਖੋ ਹੁਣ ਆਪਣੇ ਨਾਲ ਗੁਰਮਨ ਕਰਦਾ ਹੈਲਪ।
ਹਾਂਜੀ, ਇਹ ਵਾਲਾ ਹੈਗਾ ਫਸਟ ਸੂਟ ਆਪਣਾ ਬਰਬਰੀ ਕਾਟਨ ਦੇ ਉੱਤੇ, ਲਾਈਟ ਗ੍ਰੇ ਕਲਰ ਦਾ ਸੂਟ ਹੈ। ਇਹਦੇ ਉੱਤੇ ਨਾ ਸਾਰੇ ਫਰੰਟ ਦੇ ਆਪਾਂ ਪੈਨਲ ਬਣਾਏ ਨੇ, ਦੋ ਪੈਨਲ, ਤੇ ਹੈਗੀ ਇਹਦੀ ਲੈਂਥ 43 44 ਇੰਚ। ਤੇ ਇਹ 'ਤੇ ਆਪਾਂ ਸਿਰਫ ਇੱਕ ਬੁਲੀਅਨ ਸਟਿਚ ਯੂਜ਼ ਕੀਤਾ ਹੈਗਾ। ਬੁਲੀਅਨ ਸਟਿਚ ਦੇ ਫਲਾਵਰ ਬਣਾਏ ਨੇ ਦੋਨੇ ਅਲੱਗ-ਅਲੱਗ ਕਲਰ ਦੇ। ਗ੍ਰੇ ਕਲਰ ਦਾ ਸੂਟ ਹੈ, ਇਹਦੇ ਉੱਤੇ ਆਪਾਂ ਕਲਰ ਕੰਟਰਾਸਟ ਕੀਤਾ, ਇੱਕ ਸਰਦਾਈ ਰੰਗ ਦਾ, ਇੱਕ ਰੈੱਡ। ਰੈੱਡ ਜਿਹੜਾ ਕਲਰ ਹੈ ਉਹ ਡਬਲ ਸ਼ੇਡਡ ਹੈ, ਥੋੜ੍ਹਾ ਥੋੜ੍ਹਾ ਉਹਦੇ ਵਿੱਚ ਮਹਿਰੂਨ ਵੀ ਹੈ, ਤੇ ਨਾਲ ਆਪਾਂ ਇੱਕ ਨਾ ਯੈਲੋ ਕਲਰ ਦਾ ਵਿੱਚ ਟੱਚ ਦਿੱਤਾ ਹੈਗਾ। ਫਲਾਵਰ ਦੇ ਉੱਤੇ ਆਪਾਂ ਮੋਤੀ ਵੀ ਲਾ ਸਕਦੇ ਹਾਂ। ਤੇ ਇੱਕ ਇਹਦਾ ਹੈਗਾ ਬਾਜੂ ਤੇ ਵਰਕ, ਇੱਕ ਹੈਗਾ ਇਹਦੀ ਪੈਨਲ ਵਰਕ। ਤੇ ਉਸ ਤੋਂ ਬਾਅਦ ਫਲਾਈ ਟਾਂਕੇ ਨਾਲ ਆਪਾਂ ਇਹਦੀਆਂ ਪੱਤੀਆਂ ਬਣਾਈਆਂ ਨੇ, ਪੱਤੀਆਂ ਬਿਲਕੁਲ ਛੋਟੀਆਂ ਛੋਟੀਆਂ, ਕਿਉਂਕਿ ਇਹਦੇ ਫਲਾਰ ਨੇ ਜਿਹੜੇ ਬਿਲਕੁਲ ਨੇੜੇ ਨੇੜੇ ਬਣਾਏ ਨੇ। ਤੇ ਇਹ ਜਿਹੜਾ ਸੂਟ ਹੈ ਬਹੁਤ ਹੈਵੀ ਬਣ ਕੇ ਰੈਡੀ ਹੋਇਆ, ਕਿਉਂਕਿ ਇਹਦਾ ਜਿਹੜਾ ਸਟਿਚ ਫਲਾਵਰ ਬਣੇ ਨੇ, ਫਲਾਵਰ ਬਹੁਤ ਫਲਾਵਰ ਇਹਦੇ ਵਿੱਚ ਬਣੇ ਨੇਗੇ, ਕਿਉਂਕਿ ਜਿਹੜੇ ਦਾ ਪੈਨਲ ਦਾ ਮਤਲਬ ਲੈਂਥ ਹੈਗੀ ਉਹ ਹੈਗੀ ਹੈ ਜੀ 43 44 ਇੰਚ। 43 44 ਇੰਚ ਦੇ ਵਿੱਚ ਬਹੁਤ ਸਾਰੇ ਫਲਾਰ ਬਣੇ ਨੇ। ਬਾਕੀ ਆਪਾਂ ਜਿਹੜੀ ਫਲਾਰ ਦੀ ਸਪੇਸ ਹੈ ਬਹੁਤ ਘੱਟ ਰੱਖੀ ਹੈਗੀ। ਜਿਹੜਾ ਬਹੁਤ ਸੋਹਣਾ heavy girls look piece ready ਹੋਇਆਗਾ। ਇਹ ਆਪਾਂ ਵਿਦ ਦੁਪੱਟਾ 2500 ਰੁਪਏ ਦੀ ਰੇਂਜ ਦੇ ਵਿੱਚ ਰੈਡੀ ਕਰਕੇ ਦਿੱਤਾ। ਨਾਲ ਆਪਾਂ ਇਹਦਾ ਦੁਪੱਟਾ ਜਿਹੜਾ ਟਾਈ ਡਾਈ ਕਰਵਾਇਆ, ਪੈਨਲ ਵਰਕ ਤੇ ਇਹਦੀ ਬਾਜੂ ਵਰਕ ਹੈ, ਠੀਕ ਹੈ ਜੀ। ਤੇ ਅਗਲਾ ਆ ਗਿਆ ਜੀ ਮਸਟਰਡ ਕਲਰ ਦਾ ਸੂਟ। ਮਹਿਰੂਨ ਕਲਰ ਦੇ ਫਲਾਰ ਬਣਾਏ ਨੇ, ਸਿਰਫ ਇਹਦੇ ਉੱਤੇ ਵੀ ਆਪਾਂ ਕੱਲਾ ਬੁਲੀਅਨ ਸਟਿਚ ਯੂਜ਼ ਕੀਤਾ ਫਲਾਰ ਦੇ, ਤੇ ਆਪਾਂ ਫਲਾਈ ਟਾਂਕੇ ਨਾਲ ਇਹਦੀਆਂ ਪੱਤੀਆਂ ਬਣਾਈਆਂ ਨੇ। ਤੁਸੀਂ ਇਹਦਾ ਨੈਕ ਚੈੱਕ ਕਰੋ, ਰਾਊਂਡ ਨੈਕ ਬਣਾਇਆ। ਤੁਸੀਂ ਵੀ ਨੈਕ, ਚੌਰਸ ਨੈਕ ਕੋਈ ਵੀ ਤਿਆਰ ਕਰਵਾ ਸਕਦੇ ਹੋ। ਇੱਕ ਇਹਦੇ ਕਾਰਨਰ ਤੇ ਫਲਾਰ ਬਣੇ ਨੇ। ਇਹ ਵੀ ਬਰਬਰੀ ਕਾਟਨ ਦੇ ਉੱਤੇ ਰੈਡੀ ਹੋਇਆ। ਇਹਦੇ ਨਾਲ ਵੀ ਆਪਾਂ ਜਿਹੜਾ ਦੁਪੱਟਾ ਟਾਈ ਡਾਈ ਕਰਵਾਇਆ। ਫਿਲਹਾਲ ਕਿਸੇ ਸੂਟਾਂ ਦੇ ਦੁਪੱਟੇ ਨਹੀਂ ਰੈਡੀ ਹੋ ਕੇ ਆਏ। ਤੇ ਚਲੋ ਦੁਪੱਟਾ ਇਹਦੇ ਨਾਲ ਆਪਾਂ ਕਾਟਨ ਬੇਸ 'ਚ ਤੇ ਬਰਬਰੀ ਕਾਟਨ ਦਾ ਦੁਪੱਟਾ ਹੁੰਦਾ ਇੱਕ, ਉਹ ਟਾਈ ਡਾਈ ਕਰਵਾਇਆ। ਇਸ ਸੂਟ ਦਾ ਪ੍ਰਾਈਜ਼ ਹੈਗਾ ਜੀ 2200। 2200 ਦੇ ਵਿੱਚ ਆਪਾਂ ਇਹ ਵਾਲਾ ਡਿਜ਼ਾਈਨ ਰੈਡੀ ਕਰਕੇ ਦੇਵਾਂਗੇ। ਇਹ ਵਾਲੇ ਸੂਟ ਤੇ ਬਰਬਰੀ ਕਾਟਨ ਦਾ ਸਟੱਫ ਰਹੂਗਾ, ਇਹਦੇ ਬਾਜੂ ਤੇ ਤੇ ਘੇਰ ਤੇ ਤੇ ਨੈਕ ਤੇ ਕੰਮ, ਠੀਕ ਹੈ ਜੀ। ਚਲੋ ਜੀ, ਅਗਲਾ ਤੁਹਾਨੂੰ ਦਿਖਾਉਂਦੇ ਆ ਰੈੱਡ ਕਲਰ ਦਾ ਸੂਟ। ਇਹ ਵਾਲਾ ਹੈਗਾ ਜੀ। ਇਹਦੇ ਇਸ ਤਰ੍ਹਾਂ ਦੋ ਫਲਾਰ ਬਾਜੂ ਤੇ ਬਣੇ ਨੇ ਤੇ ਇਸ ਤਰ੍ਹਾਂ ਇਹਦੇ ਦੋ ਫਲਾਰ ਬਾਟਮ ਤੇ ਬਣੇ ਨੇ ਤੇ ਇਸ ਤਰ੍ਹਾਂ ਇਹਨੂੰ ਪੈਨਲ ਵਰਕ ਹੀ ਨਾਲ ਹੀ ਰੈਡੀ ਹੋਇਆ। ਇਹ ਵਾਲਾ ਹੈਗਾ ਜੀ ਸਟਨ ਸਟਿਚ, ਸਟਨ ਸਟਿਚ ਨਾਲ ਇਹ ਵਾਲਾ ਸੂਟ ਰੈਡੀ ਹੋਇਆ, ਠੀਕ ਹੈ ਜੀ। ਇਹ ਕੈਮਰਿਕ ਕਾਟਨ ਦੇ ਉੱਤੇ ਰੈਡੀ ਹੋਇਆ, ਸਟਨ ਸਟਿਚ ਨਾਲ ਜਿਹੜਾ ਆਪਾਂ ਇਹਨੂੰ ਵਰਕ ਕੀਤਾ ਹੈ ਤੇ ਬਾਕੀ ਤੁਸੀਂ ਜੰਜੀਰ ਟਾਂਕੇ ਨਾਲ ਇਹਦੀਆਂ ਜਿਹੜੀਆਂ ਪੱਤੀਆਂ ਬਣਾਈਆਂ ਨੇ, ਠੀਕ ਹੈ ਜੀ। ਤੁਸੀਂ ਇਹ ਵਾਲਾ ਸੂਟ ਆਪਣੇ ਕੋਲੇ ਬਾਈ ਕਰ ਸਕਦੇ ਹੋ 2000 ਰੁਪਏ ਦੀ ਰੇਂਜ ਦੇ ਵਿੱਚ। ਪੈਨਲ ਵਰਕ ਐਂਡ ਬਾਜੂ ਤੇ ਵਰਕ ਹੈ ਤੇ ਦੁਪੱਟਾ ਆਪਾਂ ਇਹਨੂੰ ਟਾਈ ਡਾਈ ਕਰਵਾ ਕੇ ਦੇਵਾਂਗੇ, ਠੀਕ ਹੈ ਜੀ, ਪਿਓਰ ਦਾ। ਤੇ ਇਹ ਹੈਗਾ ਕੈਮਰਿਕ ਕਾਟਨ ਦਾ ਸਟੱਫ। ਚਲੋ ਜੀ, ਅਗਲਾ ਆ ਗਿਆ ਵਾਈਟ ਕਲਰ ਦੇ ਉੱਪਰ। ਵਾਈਟ ਕਲਰ ਦੇ ਉੱਪਰ ਜਿਹੜਾ ਆਪਾਂ ਕੰਮ ਕੀਤਾ ਸੀਪੀ ਮੋਤੀ ਦੇ ਨਾਲ, ਥੋੜ੍ਹਾ ਥੋੜ੍ਹਾ ਹਲਕਾ ਫੁਲਕਾ ਜਿਹਾ ਇਹਦੇ ਵਿੱਚ ਵਰਕ ਹੋਇਆ ਹੋਇਆ ਹੈਗਾ ਤੇ ਸੀਪੀ ਵੀ ਲੱਗੀ ਹੋਈ ਹੈ ਤੇ ਮੋਤੀ ਥੋੜ੍ਹਾ ਥੋੜ੍ਹਾ ਕੱਟ ਦਾਣੇ ਦਾ ਕੰਮ ਹੈ, ਕਿਉਂਕਿ ਵਾਈਟ ਸੂਟ ਅਸੀਂ ਘੱਟੋ ਘੱਟ ਅਣਗਿਣਤੇ ਸੂਟ ਰੈਡੀ ਕਰ ਚੁੱਕੇ ਹਾਂ ਵਾਈਟ ਕਲਰ ਦੇ। ਵਾਈਟ ਕਲਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਵਾਈਟ ਕਲਰ ਦੇ ਉੱਤੇ ਹਰ ਇੱਕ ਕਲਰ ਕੰਬੀਨੇਸ਼ਨ ਸੈਟਿੰਗ ਆ ਜਾਂਦੀ ਹੈ, ਠੀਕ ਹੈ ਜੀ। ਤੁਸੀਂ ਇਹ ਸੂਟ ਵੀ 2500 ਦੀ ਵੇਚ ਪਾਏ। ਅਗਲਾ ਆ ਗਿਆ ਜੀ ਮਹਿੰਦੀ ਕਲਰ ਦਾ ਸੂਟ। ਮਹਿੰਦੀ ਕਲਰ ਦੇ ਬਰਬਰੀ ਕਾਟਨ ਦਾ ਸਟੱਫ ਰਹੂਗਾ। ਇਹਦੇ ਉੱਤੇ ਇੱਕ ਆਪਾਂ ਵਰਕ ਕੀਤਾ ਜੀ knots work and bullion stitch ਤੇ ਫਲਾਈ ਟਾਂਕੇ ਦੀਆਂ ਇਹਦੇ ਆਪਾਂ ਪੱਤੀਆਂ ਬਣਾਈਆਂ ਨੇ। ਜਿਹੜਾ ਸਟੱਫ ਹੈ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ, ਬਰਬਰੀ ਕਾਟਨ ਦਾ ਸਟੱਫ ਰਹੂਗਾ। ਨਾਲ ਇਹਨੂੰ ਆਪਾਂ ਦੁਪੱਟਾ ਵੀ ਜਿਹੜਾ ਬਰਬਰੀ ਕਾਟਨ ਦਾ ਹੀ ਤਿਆਰ ਕਰਵਾਇਆ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਸਾਈਡ ਤੇ ਆਪਾਂ ਟਾਈ ਡਾਈ ਕਰਵਾਈ ਹੈ ਸੇ ਸੈਂਟਰ ਦੇ ਵਿੱਚ ਇਹਦੇ ਮਹਿੰਦੀ ਕਲਰ ਦਾ ਬਾਰਡਰ ਰਹਿ ਜੂਗਾ ਜੀ। ਬਾਰਡਰ ਟਾਈ ਡਾਈ ਰਹੂਗਾ ਤਾਂ ਸੈਂਟਰ ਦੇ ਵਿੱਚ ਮਹਿੰਦੀ ਕਲਰ ਰਹਿ ਜੂਗਾ। ਇਹਦਾ ਘੇਰ ਦਾ ਵੀ ਕੰਮ ਹੈ ਤੇ ਬਾਜੂ ਦਾ ਵੀ ਕੰਮ ਹੈ ਤੇ ਐਂਡ ਨੈਕ ਦਾ ਵੀ ਕੰਮ ਹੈ ਇਹਦਾ। ਚੌਰਸ ਨੈਕ ਰੈਡੀ ਕੀਤਾ ਇਹਦਾ, ਠੀਕ ਹੈ ਜੀ। ਇਹਨੂੰ ਆਪਾਂ ਚੌਰਸ ਨੈਕ ਰੈਡੀ ਕੀਤਾ, ਘੇਰ ਦਾ ਕੰਮ ਕੀਤਾ, ਸਾਰਾ ਡਬਲ ਲੇਅਰ ਦਾ ਕੰਮ ਕੀਤਾ। ਇਹਦੇ ਵਿੱਚ ਇੱਕ ਨੋਟਸ ਵਰਕ ਹੈ ਤੇ ਬੁਲੀਅਨ ਸਟਿਚ ਤੇ ਫਲਾਈ ਟਾਂਕੇ ਦੀਆਂ ਪੱਤੀਆਂ ਬਣਾਈਆਂ ਨੇ।
ਤੇ ਤੁਸੀਂ ਵੀ ਇਹ ਸੂਟ ਸੇਮ ਪ੍ਰਾਈਸ ਦੇ ਵਿੱਚ ਤਿਆਰ ਕਰਵਾ ਸਕਦੇ ਹੋ ਜੀ 2700 ਦੇ ਵਿੱਚ, ਠੀਕ ਹੈ ਜੀ। ਅਗਲਾ ਫਿਰ ਤੋਂ ਵਾਈਟ ਕਲਰ ਆ ਗਿਆ। ਵਾਈਟ ਕਲਰ ਦਾ ਸੂਟ ਦੇਖੋ ਤੁਸੀਂ, ਰਾਉਂਡ ਨੈਕ ਰੈਡੀ ਹੋਇਆ ਤੇ ਇਹਦੇ ਵਿੱਚ ਇੱਕ ਬੁਲੀਅਨ ਸਟਿਚ ਦੇ ਨਾਲ ਫਲਾਰ ਬਣਾਇਆ ਤੇ ਇੱਕ ਬੋਮਨ ਰੋਜ਼ ਬਣਾਇਆ। ਇਹ ਵਾਲਾ ਹੈਗਾ ਜੀ ਚਾਕਾਂ ਦੇ ਉੱਤੇ ਕੰਮ ਤੇ ਇੱਕ ਇਹਦੇ ਹੈਗਾ ਉੱਪਰ ਰਾਉਂਡ ਨੈਕ ਬਣਿਆ ਹੋਇਆ ਤੇ ਇੱਕ ਇਹਦੇ ਹੈਗਾ ਬਾਜੂ ਤੇ ਕੰਮ। ਜਿਹੜਾ ਇਹ ਵਾਲਾ ਸੂਟ ਹੈ ਵੀ ਬਹੁਤ ਸੋਹਣਾ ਰੈਡੀ ਹੋਇਆ ਜੀ, ਬਾਜੂ ਤੇ ਕੰਮ ਹੈ ਤੇ ਨੈਕ ਤੇ ਕੰਮ ਹੈ ਤੇ ਚਾਕਾਂ ਤੇ ਕੰਮ ਹੈ ਡਬਲ ਲੇਅਰ ਦਾ। ਤੁਸੀਂ ਜਿਵੇਂ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆਉਂਦਾ ਤੁਸੀਂ ਉਵੇਂ ਕਰਵਾ ਸਕਦੇ ਹੋ। ਇਹਦੀ ਬਾਟਮ ਤੇ ਵੀ ਆਪਾਂ ਕੰਮ ਕੀਤਾ, ਬਾਟਮ ਤੇ ਵੀ ਡਬਲ ਲੇਅਰ ਦਾ ਕੰਮ ਹੋਇਆ ਹੋਇਆ, ਠੀਕ ਹੈ ਜੀ। ਤੁਸੀਂ ਇਸ ਸੂਟ ਨੂੰ ਵੀ 25-2600 ਦੀ ਰੇਂਜ ਦੇ ਵਿੱਚ ਤਿਆਰ ਕਰਵਾ ਸਕਦੇ ਹੋ ਜੀ। ਇਹ ਜਿਹੜੇ ਬੁਲੀਅਨ ਸਟਿਚ ਸੂਈ ਧਾਗੇ ਵਾਲੇ ਜਿਹੜੇ ਵਰਕ ਨੇਗੇ ਸਾਰੇ 2500 ਤੋਂ 3000 ਤੱਕ ਵਿਦ ਦੁਪੱਟਾ ਟਾਈ ਡਾਈ ਰੈਡੀ ਹੋ ਜਾਂਦੇ ਨੇਗੇ। ਜਿਵੇਂ ਕਿ ਜਿਹੜਾ 600-700 ਤੱਕ ਫੈਬਰਿਕ ਹੁੰਦਾ, ਜਿੱਦਾਂ ਕਿ ਬਰਬਰੀ ਕਾਟਨ ਹੋ ਗਿਆ, ਜਾਰਜੱਟ ਹੋ ਗਿਆ, ਇੱਥੇ ਕੁ ਤੱਕ ਪ੍ਰਾਈਸ ਤੱਕ ਇਹ ਰੈਡੀ ਹੋ ਜਾਂਦੇ ਨੇ ਸੂਟ, ਠੀਕ ਹੈ ਜੀ। ਅਗਲਾ ਹੈਗਾ ਜੀ ਫਲੋਰੋਸੈਂਟ ਕਲਰ। ਇਹਦਾ ਇੱਕ ਤਾਂ ਆਪਾਂ ਨੈਕ ਦਾ ਕੰਮ ਹੈ, ਨੈਕ ਤੇ ਦੇਖੋ ਰਾਉਂਡ ਨੈਕ ਬਣਿਆ ਹੋਇਆ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਮਸਟਰਡ ਕਲਰ ਦਾ ਸੂਟ ਦਿਖਾਇਆ ਸੀ, ਸੇਮ ਡਿਜ਼ਾਈਨ ਇਹਦੇ ਉੱਤੇ ਫਲੋਰੋਸੈਂਟ ਕਲਰ ਦੇ ਉੱਤੇ ਬਣਿਆ ਹੋਇਆ। ਇਹ ਵੀ ਜਿਹੜਾ ਸਟੱਫ ਹੈ, ਫੈਬਰਿਕ ਹੈ, ਬਹੁਤ ਸੋਹਣਾ। ਤੁਸੀਂ ਇਹਦੇ ਨਾਲ ਵੀ ਮਹਿਰੂਨ ਤੇ ਗ੍ਰੀਨ ਕਲਰ ਦਾ ਦੁਪੱਟਾ ਡਾਈ ਕਰਵਾ ਸਕਦੇ ਹੋ। ਇਹ ਆਪਾਂ ਕਸਟਮਰ ਨੂੰ ਵਿਦਆਊਟ ਦੁਪੱਟਾ ਰੈਡੀ ਕਰਕੇ ਦਿੱਤਾ ਇਹ ਵਾਲਾ ਸੂਟ, ਠੀਕ ਹੈ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਇਹਦੇ ਉੱਤੇ ਜਿਹੜਾ ਕਲਰ ਕੰਬੀਨੇਸ਼ਨ ਹੈ ਮਹਿਰੂਨ ਤੇ ਡਾਰਕ ਗ੍ਰੀਨ ਦੀ ਕੀਤਾ ਹੈਗਾ, ਕਿਉਂਕਿ ਕਸਟਮਰ ਦੀ ਡਿਮਾਂਡ ਸੀ ਵੀ ਆਪਾਂ ਇੱਕੋ ਹੀ ਥਰੈਡ ਯੂਜ਼ ਕਰਵਾਉਣਾ, ਆਪਾਂ ਉਸ ਦੇ ਹਿਸਾਬ ਨਾਲ ਹੀ ਇਹ 'ਤੇ ਇੱਕ ਕਲਰ ਦੀ ਥਰੈਡ ਯੂਜ਼ ਕੀਤਾ ਤੇ ਇਹਦੇ ਬਾਜੂ ਤੇ ਕੰਮ ਹੈ ਤੇ ਘੇਰ ਤੇ ਕੰਮ ਹੈ, ਨੈਕ ਤੇ ਕੰਮ ਹੈ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਡਿਜ਼ਾਈਨ ਹੈ ਜਿਹੜਾ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਤੇ ਅਗਲਾ ਆ ਗਿਆ ਜੀ ਜਾਰਜੱਟ ਟੈਬੀ ਲਾਈਨਿੰਗ ਦੇ ਉੱਤੇ। ਜਾਰਜੱਟ ਟੈਬੀ ਲਾਈਨਿੰਗ ਦੇ ਉੱਤੇ ਇਹ ਵਾਲਾ ਸੂਟ ਰੈਡੀ ਹੋਇਆ। ਇਹ ਵਾਲਾ ਹੈਗਾ ਘੇਰ ਤੇ ਕੰਮ, ਬਾਜੂ ਤੇ ਕੰਮ ਤੇ ਬਾਈ ਸਾਈਡ ਤੇ ਦੇਖੋ ਇਸ ਤਰ੍ਹਾਂ ਇਹਦੀ ਬਣੀ ਹੋਈ। ਇਹਦੇ ਵਿੱਚ ਆਪਾਂ ਮੋਤੀ ਦੇ ਸਿੱਪੀ ਦਾ ਕੰਮ ਵੀ ਜਿਹੜਾ ਆਪਾਂ ਇੱਕ ਡਿਜ਼ਾਈਨ ਇਹਦੇ ਨਾਲ ਦਾ ਸੇਮ ਰੈਡੀ ਕੀਤਾ, ਉਹਦੇ ਵਿੱਚ ਆਪਾਂ ਜਿੱਥੇ ਇਹ ਰੈੱਡ ਕਲਰ ਦੀਆਂ ਪੱਤੀਆਂ ਬਣਾਈਆਂ ਗਈਆਂ ਨੇ, ਇੱਥੇ ਆਪਾਂ ਨੇ ਸਿੱਪੀ ਦਾ ਕੰਮ ਕੀਤਾ ਹੈਗਾ। ਤੁਸੀਂ ਸਿੱਪੀ ਮੋਤੀ ਦਾ ਕੰਮ ਵੀ ਇਹਦੇ ਵਿੱਚ ਕਰਵਾ ਸਕਦੇ ਹੋ, ਥੋੜ੍ਹਾ ਜਿਹਾ 200-300 ਪਲੱਸ ਹੋ ਜਾਂਦੀ ਹੈ ਰੇਂਜ ਅਗਰਵਾਈਜ਼ ਤੁਸੀਂ ਸਿੱਪੀ ਮੋਤੀ ਦਾ, ਕਿਉਂਕਿ ਇਹ ਕੰਮ ਆਰੀ ਨਾਲ ਹੁੰਦਾ ਜੀ, ਆਰੀ ਨਾਲ ਕਰਨਾ ਪੈਂਦਾ ਹੈਗਾ ਸਟੈਂਡ ਦੇ ਉੱਤੇ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਫਿਨਿਸ਼ਿੰਗ ਹੈ ਜਿਹੜੀ ਬਹੁਤ ਵਧੀਆ, ਕੰਮ ਬਹੁਤ ਸੋਹਣਾ ਮਿਲੂਗਾ ਤੁਹਾਨੂੰ। ਜਿਸ ਤਰ੍ਹਾਂ ਦਾ ਤੁਸੀਂ ਪਸੰਦ ਕਰਦੇ ਹੋ, ਆਪਾਂ ਉਸ ਦੇ ਹਿਸਾਬ ਨਾਲ ਹੀ ਆਪਾਂ ਜਿਹੜਾ ਥਰੈਡ ਯੂਜ਼ ਕਰਦੇ ਹਾਂ। ਫੈਬਰਿਕ ਕਸਟਮਰ ਨੇ ਆਪਣੇ ਕੋਲ ਹੀ ਬਾਏ ਕੀਤੇ ਨੇ, ਆਪਣੇ ਕੋਲ ਹੀ ਵਰਕ ਕਰਾਇਆ, ਤੁਸੀਂ ਆਪਣਾ ਫੈਬਰਿਕ ਤੇ ਵੀ ਵਰਕ ਕਰਾ ਸਕਦੇ ਹੋ।
ਚਲੋ ਠੀਕ ਹੈ ਜੀ, ਇਹ ਸੀ ਆਪਣੇ ਅੱਜ ਵਾਲੇ ਸੂਟ ਜਿਹੜੇ ਤੁਹਾਨੂੰ ਦਿਖਾਏ ਨੇਗੇ, ਸਾਰੇ ਨੀਡਲ ਥਰੈਡ ਸੂਈ ਧਾਗੇ ਵਾਲੇ ਵਰਕ ਸੀਗੇ, ਜਿਹੜੇ ਅੱਜ ਕੱਲ੍ਹ ਬਹੁਤ ਸਾਰੇ ਟਰੈਂਡ ਦੇ ਵਿੱਚ ਨੇ। ਇਹ ਜ਼ਿਆਦਾਤਰ ਤੁਸੀਂ ਕਾਟਨ ਦੇ ਵਿੱਚ ਹੀ ਰੈਡੀ ਕਰਵਾਇਓ, ਕਿਉਂਕਿ ਇਹ ਹਲੇ ਵਰਕ ਟਰੈਂਡਿੰਗ ਦੇ ਵਿੱਚ ਹੈ, ਬਹੁਤ ਸੋਹਣੇ ਲੱਗਦੇ ਨੇ, ਸੋਬਰ ਜਿਹੀਆਂ ਆਈਟਮਾਂ ਨੇ, ਇਹਨਾਂ ਦੇ ਵਿੱਚ ਡਿਜ਼ਾਈਨਿੰਗ ਨੇ ਜਿਹੜੇ ਬਹੁਤ ਸਾਰੇ ਨੇ। ਤੁਸੀਂ ਜਿੱਦਾਂ ਦਾ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਸਾਨੂੰ ਕਿਸੇ ਵੀ ਬੁਟੀਕ ਵਾਲੀ ਭੈਣ ਦਾ ਤੁਹਾਡੇ ਕੋਲ ਡਿਜ਼ਾਈਨ ਪਸੰਦ ਆਉਂਦਾ, ਸਾਡੇ ਕੋਲ ਡਿਜ਼ਾਈਨ ਭੇਜ ਕੇ ਤੁਸੀਂ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਸਟੱਫ ਤੁਸੀਂ ਆਪਣਾ ਵੀ ਦੇ ਸਕਦੇ ਹੋ, ਆਪਣੇ ਕੋਲੋਂ ਵੀ ਤੁਸੀਂ ਬਾਈ ਕਰ ਸਕਦੇ ਹੋ, ਕਿਉਂਕਿ ਕਾਟਨ ਸਟੱਫ ਆਪਣੇ ਕੋਲ ਹਰ ਇੱਕ ਫੈਬਰਿਕ ਦੇ ਵਿੱਚ ਹੈਗਾ। ਤੁਸੀਂ ਕਾਟਨ ਤੇ ਨਹੀਂ ਕਰਵਾਉਣਾ, ਤੁਸੀਂ ਸਿੰਥੈਟਿਕ ਫੈਬਰਿਕ ਤੇ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਜਰੂਰ ਦੱਸਿਓ ਜੀ। ਉਮੀਦ ਕਰਦੇ ਹਾਂ ਕਿ ਅੱਜ ਦੇ ਸੂਟ ਤੁਹਾਨੂੰ ਬਿਲਕੁਲ ਸਾਰੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਕਿਸ ਤਰ੍ਹਾਂ ਦੇ ਆਪਣੇ ਸੂਟ ਲੱਗੇ, ਕਿਸ ਤਰ੍ਹਾਂ ਦੇ ਵੀਡੀਓ ਹੁੰਦੇ ਨੇ। ਪਲੀਜ਼ ਸਪੋਰਟ ਜਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ।
ਰਿਕੁਐਸਟ ਹੈ ਭੈਣ ਅੱਗੇ, ਜਿਨ੍ਹਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵਿਦਆਊਟ ਸਕਿਪ ਕੀਤੇ ਵੀਡੀਓ ਨੂੰ ਜ਼ਰੂਰ ਵਾਚ ਕਰਿਆ ਕਰੋ ਜੀ। ਠੀਕ ਹੈ ਜੀ ਭੈਣੋ, ਧੰਨਵਾਦ, ਸਤਿ ਸ਼੍ਰੀ ਅਕਾਲ। ਮਿਲਦੇ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ।